ਜਮਾ ਸਸਤੀ ਕੋਠੀ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਵੀਡੀਓ ਵੀ ਪਸੰਦ ਆਊਗੀ, ਰੇਟ ਵੀ ਪਸੰਦ ਆਊਗਾ ਤੇ ਕੋਠੀ ਵੀ ਪਸੰਦ ਆਊਗੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਸਾਢੇ ਪੰਜ ਲੱਖ ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ। ਗੱਲਬਾਤ ਕਰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ, ਵੇਚਣਾ ਤੁਸੀਂ ਚਾਹੁੰਦੇ ਹੋ, ਵੀਡੀਓ, ਜਾਣਕਾਰੀ, ਫੋਟੋ ਆਪਣੇ ਕੋਲੇ ਭੇਜੋ। ਨੰਬਰ ਤੁਹਾਨੂੰ ਆਪਣਾ ਸਕਰੀਨ ਤੇ ਮਿਲ ਗਿਆ ਹੋਊਗਾ ਜੀ। ਤੁਸੀਂ ਸਾਰੇ ਖੁਸ਼ ਹੋ ਜਾਓਗੇ ਵੀਡੀਓ ਦੇਖ ਕੇ, ਅਜਿਹੀ ਆਪਾਂ ਅੱਜ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਰੇਟ ਆਪਾਂ ਜਮਾ ਘੱਟ ਲੈ ਕੇ ਪਹੁੰਚੇ ਹਾਂ। ਰੇਟ ਤੁਹਾਨੂੰ ਮੈਂ ਪਹਿਲਾਂ ਤਾਂ ਦੱਸ ਹੀ ਦਿੱਤਾ ਸੀਗਾ, ਸਿਰਫ ਮਾਲਕ ਨੇ ਡਿਮਾਂਡ ਜਿਹੜੀ ਕੀਤੀ ਹੈ ਸਾਢੇ ਪੰਜ ਲੱਖ ਰੁਪਏ ਕੀਤੀ ਹੈ ਜੀ। ਬਾਕੀ ਮਾਲਕ ਨੇ ਆਖਿਆ ਵੀ ਹੈ ਮੌਕੇ ਤੇ ਰੇਟ ਕੀਤਾ ਜਾਊਗਾ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਤੇ ਇੱਕ ਗੱਲ ਤੁਹਾਨੂੰ ਪਹਿਲੇ ਮੈਂ ਦੱਸ ਦਿੰਦਾ, ਜਿਹੜੀ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਇਹਦੇ ਵਿੱਚ ਟੋਟਲ ਤੁਹਾਨੂੰ ਦੋ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਇੱਕ ਤਾਂ ਇਹ ਕੋਠੀ ਆ ਗਈ ਜੀ, ਡਬਲ ਸਟੋਰੀ ਬਣੀ ਹੋਈ ਹੈ। ਇੱਕ ਇਹ ਤੋਂ ਇਲਾਵਾ ਅੱਗੇ ਤੁਹਾਨੂੰ ਕੋਠੀ ਦੇਖਣ ਨੂੰ ਮਿਲੂਗੀ, ਉਹਦੀ ਵੀ ਆਪਾਂ ਸਾਰੀ ਗੱਲਬਾਤ ਕਰਾਂਗੇ। ਰੇਟ ਆਪਾਂ ਜਮਾ ਘੱਟ ਅੱਜ ਲੈ ਕੇ ਪਹੁੰਚੇ ਹਾਂ ਜੀ, ਸਾਢੇ ਪੰਜ ਲੱਖ ਰੁਪਇਆ ਘੱਟ ਤੋਂ ਘੱਟ ਰੇਟ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ। ਬਾਕੀ ਪਹਿਲਾਂ ਇਸ ਕੋਠੀ ਦੀ ਸਾਰੀ ਗੱਲ ਕਰਦੇ ਹਾਂ ਜੀ। ਇਸ ਕੋਠੀ ਦਾ ਰੇਟ ਕਿੰਨਾ, ਏਰੀਆ ਜੀ, ਕੀ ਕੁਛ ਹੈ, ਕਿੱਥੇ ਬਣੀ ਹੋਈ ਹੈ, ਸਾਰਾ ਕੁਝ ਤੁਹਾਨੂੰ ਮੈਂ ਵੀਡੀਓ 'ਚ ਦੱਸ ਦਿਆਂ ਜੀ। ਪਹਿਲਾਂ ਤਾਂ ਤੁਸੀਂ ਚੈੱਕ ਕਰੋ ਕੋਠੀ ਨੂੰ। ਜੇ ਆਪਾਂ ਇਸ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਤੀਹ ਗਜ਼ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਤੀਹ ਗਜ਼ ਜਗ੍ਹਾ ਜੀ। ਥੱਲੇ ਤੁਸੀਂ ਦੇਖੋ ਜੀ, ਇੱਕ ਤਾਂ ਆਪਾਂ ਨੂੰ ਬੈੱਡਰੂਮ ਮਿਲ ਜੂਗਾ ਤੇ ਇੱਕ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ। ਬਾਥਰੂਮ ਸਾਰੇ ਦਾ ਸਾਰਾ ਵਧੀਆ ਸੋਹਣਾ ਮਾਲਕ ਨੇ ਤਿਆਰ ਕਰਵਾਇਆ ਹੋਇਆ। ਇੱਕ ਰਸੋਈ ਮਿਲ ਜੂਗੀ ਤੇ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਜੀ। ਉੱਪਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ, ਉੱਪਰ ਕੀ ਕੁਝ ਬਣਿਆ ਹੋਇਆ ਤੁਸੀਂ ਆਪ ਹੀ ਦੇਖ ਲਿਓ ਜੀ। ਇਹ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ ਵੀਡੀਓ। ਇਹ ਤੋਂ ਇਲਾਵਾ ਤੁਹਾਨੂੰ ਅੱਗੇ ਇੱਕ ਹੋਰ ਕੋਠੀ ਦੇਖਣ ਨੂੰ ਮਿਲੂਗੀ, ਉਹ ਬਹੁਤ ਵਧੀਆ ਸੀ, ਉਹਦਾ ਰੇਟ ਸਾਢੇ ਪੰਜ ਲੱਖ ਰੁਪਈਆ। ਤੇ ਇਹ ਘਰ ਵੀ ਪੂਰਾ ਵਧੀਆ ਗਾ ਜਿਹੜਾ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂ, ਜਿਹਦੀ ਵੀਡੀਓ ਸਕਰੀਨ ਤੇ ਹੁਣ ਚੱਲ ਰਹੀ ਹੈ ਜੀ। ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ, ਜਿੰਨਾ ਵੀ ਕਰਵਾਇਆ ਹੋਇਆ ਜੀ ਸਾਰਾ ਜੋੜੀਆਂ ਦਾ, ਟਾਈਲਾਂ ਦਾ, ਜੋ ਕੁਝ ਬਣਿਆ ਹੋਇਆ ਸੀ ਵਧੀਆ ਬਣਿਆ ਹੋਇਆ। ਜਗ੍ਹਾ ਠੀਕ ਹੈ ਜੀ, ਬਣਿਆ ਵਧੀਆ ਹੋਇਆ। ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਜੀ। ਬਾਕੀ ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਇਹਨਾਂ ਨੇ ਡਿਮਾਂਡ ਕੀਤੀ ਹੈ, ਜਿਹੜੇ ਮਾਲਕ ਨੇ ਉਹਨਾਂ ਨੇ ਡਿਮਾਂਡ ਕੀਤੀ ਹੈ ਪੰਦਰਾਂ ਲੱਖ ਰੁਪਏ ਜੀ। ਪੰਦਰਾਂ ਲੱਖ ਰੁਪਏ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਤੇ ਮਾਲਕ ਕਹਿੰਦੇ ਨੇ ਜਿਹਨੂੰ ਵੀ ਇਹ ਪਸੰਦ ਆਵੇ ਇੱਕ ਵਾਰੀ ਘਰੇ ਆ ਜਾਓ, ਪਹਿਲਾਂ ਇੱਕ ਵਾਰੀ ਦੇਖ ਲਿਓ। ਜਦੋਂ ਪੂਰੀ ਤਰ੍ਹਾਂ ਦੇਖ ਲਿਆ ਤੇ ਫਿੱਟ ਬੈਠ ਗਿਆ ਪੂਰੀ ਤਰ੍ਹਾਂ, ਉਹ ਤੋਂ ਬਾਅਦ ਰੇਟ ਬਹਿ ਕੇ ਕੀਤਾ ਜਾਊਗਾ ਜੀ। ਬਾਕੀ ਗਲੀ ਵਧੀਆ ਲੱਗਦੀ ਆ, ਰਸਤਾ ਜਿਹੜਾ ਲੱਗਦਾ ਗਾ ਰਸਤਾ ਪੂਰਾ ਵਧੀਆ ਲੱਗਦਾ ਗਾ, ਖੁੱਲ੍ਹਾ ਡੁੱਲਾ ਰਸਤਾ ਲੱਗਦਾ। ਬਾਕੀ ਆਸੇ-ਪਾਸੇ ਆਪਾਂ ਨੂੰ ਪੂਰਾ ਰਿਹਾਇਸ਼ੀ ਏਰੀਆ ਮਿਲੂਗਾ, ਕੋਈ ਐਦਾਂ ਨਹੀਂ ਹੈਗਾ ਵੀ ਕੱਲੀ ਜਿਹੀ ਕੋਠੀ ਬਣੀ ਹੋਈ ਆ ਜਾਂ ਰਸਤਾ ਤੰਗ ਹੈਗਾ, ਇੱਦਾਂ ਦਾ ਕੁਛ ਨਹੀਂ। ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਜੇ ਆਪਾਂ ਇਸ ਕੋਠੀ ਦੀ ਜਾਣਕਾਰੀ ਦੀ ਗੱਲ ਕਰੀਏ ਤਾਂ ਜਿਹੜੀ ਇਹ ਕੋਠੀ ਬਣੀ ਹੋਈ ਹੈ ਜੀ, ਇਹ ਆਪਾਂ ਨੂੰ ਮਿਲੂਗੀ ਲੁਧਿਆਣੇ ਏਰੀਆ 'ਚ, ਲੁਧਿਆਣੇ ਦੇ ਮਸ਼ਹੂਰ ਪ੍ਰੇਮ ਧਾਮ ਬੰਟੀ ਧਾਮ ਜੀ ਦੇ ਡੇਰੇ ਤੋਂ ਪਹਿਲਾਂ ਫੌਜੀ ਪ੍ਰੋਪਰਟੀ ਡੀਲਰ ਵਾਲੀ ਗਲੀ ਹੈ ਜੀ, ਉਹਦੇ ਵਿੱਚ ਹੈ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ, ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ। ਬਾਕੀ ਲੁਧਿਆਣਾ ਏਰੀਆ ਜੀ, ਪੂਰੀ ਲੋਕੇਸ਼ਨ ਵੀ ਤੁਹਾਨੂੰ ਮੈਂ ਦੱਸ ਹੀ ਦਿੱਤੀ। ਤੇ ਹੁਣ ਮੈਨੂੰ ਦੱਸੋ ਜੀ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਸੀ? ਜੇ ਰੇਟ ਠੀਕ ਲੱਗਿਆ, ਤੁਹਾਨੂੰ ਵਧੀਆ ਲੱਗਿਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਜੀ, ਤੇ ਵਧੀਆ ਲੱਗੀ ਵੀਡੀਓ ਤਾਂ ਵੀ ਦੱਸਿਓ ਜੀ, ਠੀਕ ਹੈ ਜੀ। ਕਮੈਂਟ ਆਪਦਾ ਕੀਮਤੀ ਜਿਹੜਾ ਕਮੈਂਟ ਹੁੰਦਾ ਉਹ ਕਰਦੇ ਰਿਹਾ ਕਰੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਤੁਹਾਨੂੰ ਪਸੰਦ ਆਈ ਹੈ ਜੀ ਕੋਠੀ ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੇ ਆਪ ਦਾ ਨੰਬਰ ਦਿੱਤਾ ਗਾ, ਤੁਸੀਂ ਨੰਬਰ ਨੋਟ ਕਰੋ ਪਚੱਤਰ ਜ਼ੀਰੋ ਤਿਰਾਸੀ ਜ਼ੀਰੋ ਸਤਾਨਵੇਂ ਸਤਾਸੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਤੁਹਾਨੂੰ, ਪਚੱਤਰ ਜ਼ੀਰੋ ਤਿਰਾਸੀ ਜ਼ੀਰੋ ਸਤਾਨਵੇਂ ਸਤਾਸੀ। ਕੋਈ ਵੀ ਗੱਲ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਗੱਲਬਾਤ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਸਾਰੀ ਗੱਲਬਾਤ ਤੁਸੀਂ ਕਰਕੇ ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ, ਤੇ ਜਾ ਕੇ ਦੇਖ ਕੇ ਜਦੋਂ ਪੂਰੀ ਤਰ੍ਹਾਂ ਫਿੱਟ ਬੈਠਦਾ ਤਾਂ ਉਹ ਤੋਂ ਬਾਅਦ ਰੇਟ ਮੁਕਾ ਕੇ ਤੇ ਖਰੀਦ ਸਕਦੇ ਹੋ ਜੀ। ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ ਤੇ ਵਧੀਆ ਸ਼ੇਅਰ ਕਰ ਦਿਓ ਜੀ ਜੱਚ ਕੇ, ਠੀਕ ਹੈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਪਲੇਟਫਾਰਮ ਤੇ ਕਰਨਾ ਚਾਹੁੰਦੇ ਹੋ, ਚਾਹੇ ਆਪਦੇ WhatsApp ਦੇ ਗਰੁੱਪਾਂ ਦੇ ਵਿੱਚ, ਚਾਹੇ Facebook ਤੇ, ਜਿੱਥੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਆ ਚੋਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਆਪਣੇ ਕੋਲੇ ਘਰ, ਕੋਠੀ, ਮਕਾਨ ਜਿੱਥੋਂ ਵੀ ਪਹੁੰਚਦਾ ਜੀ ਆਪਾਂ ਨਾਲ ਦੀ ਨਾਲ ਐਡ ਕਰ ਦਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਆਪਣਾ WhatsApp number ਤੁਹਾਨੂੰ ਮਿਲੇਗਾ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਹੈ ਵੇਚਣ ਵਾਸਤੇ ਭੇਜੋ, ਵੀਡੀਓ ਜਾਣਕਾਰੀ ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਲਾਈਕ ਜ਼ਰੂਰ ਕਰ ਦਿਓ ਆਪਣੀ ਵੀਡੀਓ ਨੂੰ, ਹੌਸਲਾ ਜਿਹਾ ਬਣਿਆ ਰਹਿੰਦਾ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਸੈਕਿੰਡ ਵਾਲੇ ਘਰ ਦੀ। ਸੈਕਿੰਡ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਵਧੀਆ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਗੱਲਬਾਤ ਤੁਹਾਨੂੰ ਮੈਂ ਸਾਰਾ ਕੁਝ ਦੱਸਦਾ ਜੀ ਕਿਵੇਂ ਕੁਛ ਹੈ। ਇਹ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਜੀ ਪੂਰੇ ਇੱਕ ਬਿਸਵੇ ਥਾਂ ਦੇ ਵਿੱਚ ਬਣਿਆ ਹੋਇਆ, ਰਜਿਸਟਰੀ ਵਾਲੀ ਜਗ੍ਹਾ ਜੀ, ਪੱਕੀ ਰਜਿਸਟਰੀ ਹੈ, ਮਾਲਕ ਦੇ ਨਾਮ ਤੇ ਹੈ। ਸਾਢੇ ਕੁ ਪੰਜ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਵਾਂਗੇ।
ਤੇ ਇਹ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ ਇਹ ਬਰਨਾਲੇ ਏਰੀਆ 'ਚ ਹੈ ਜੀ। ਘਰ ਇਹ ਬਰਨਾਲੇ ਏਰੀਆ 'ਚ ਬਣਿਆ ਹੋਇਆ, ਰਾਮਗੜੀਆ ਤੇ ਰਾਏਕੋਟ ਰੋਡ ਤੇ ਜੀ। ਤੇ ਇਹਦੇ ਵਿੱਚ ਆਪਾਂ ਨੂੰ ਟੋਟਲ ਦੋ ਤਾਂ ਕਮਰੇ ਦੇਖਣ ਨੂੰ ਮਿਲ ਜਾਣਗੇ ਤੇ ਕਿਚਨ ਮਿਲ ਜੂਗਾ, ਬਾਥਰੂਮ ਵਗੈਰਾ ਜੀ। ਬਾਕੀ ਰਸਤਾ ਵਧੀਆ ਲੱਗਦਾ ਗਾ। ਬਾਕੀ ਵੀਡੀਓ 'ਚ ਇਹਨਾਂ ਨੇ ਸਾਰਾ ਕੁਝ ਦਿਖਾਈ ਹੈ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਬਰਨਾਲੇ ਤੁਹਾਨੂੰ ਇਹ ਘਰ ਮਿਲੂਗਾ, ਬਰਨਾਲੇ ਘਰ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਅਠਾਨਵੇਂ ਇੱਕ ਸੌ ਅਠਵੰਜਾ ਨੱਬੇ ਸੱਤ ਸੌ ਪੰਤਾਲੀ। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਮਾਲਕ ਨਾਲ ਪੂਰੀ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਪਾਣੀ ਵਾਸਤੇ ਟੂਟੀ ਆਪਾਂ ਨੂੰ ਮਿਲ ਜੂਗੀ। ਵਧੀਆ ਪਾਣੀ ਹੈ, ਵਧੀਆ ਘਰ ਹੈ, ਵਧੀਆ ਕੰਮ ਕਰਵਾ ਰੱਖਿਆ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ, ਸਾਰੀ ਵੀਡੀਓ ਤੁਸੀਂ ਦੇਖ ਲਈ, ਕਿਵੇਂ ਦੀ ਲੱਗੀ ਵੀਡੀਓ? ਜੇ ਕਿਸੇ ਨੇ ਪਿਛਲਾ ਘਰ ਖਰੀਦਣਾ ਜਿਹੜਾ ਪੰਦਰਾਂ ਲੱਖ ਦਾ ਆਪਾਂ ਤੁਹਾਨੂੰ ਦਿਖਾਇਆ ਸੀਗਾ, ਉਹ ਵੀ ਕਿਸੇ ਨੇ ਖਰੀਦਣਾ, ਉਹ ਵੀ ਖਰੀਦ ਸਕਦੇ ਹੋ ਜੀ। ਜੇ ਕਿਸੇ ਨੇ ਇਹ ਸਾਢੇ ਪੰਜ ਲੱਖ ਵਾਲਾ ਘਰ ਖਰੀਦਣਾ, ਇਹਦੀ ਵੀ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਬਾਕੀ ਤੁਸੀਂ ਗੱਲਬਾਤ ਆਪ ਕਰ ਲਿਓ, ਨੰਬਰ ਤੁਹਾਨੂੰ ਮੈਂ ਦੇ ਤੇ ਜੀ। ਜੇ ਕਿਸੇ ਨੇ ਪੰਦਰਾਂ ਲੱਖ ਦਾ ਘਰ ਖਰੀਦਣਾ ਪਿਛਲਾ ਤਾਂ ਉਹਨਾਂ ਦੇ ਮਾਲਕ ਨਾਲ ਗੱਲ ਕਰਿਓ ਜੀ। ਜੇ ਕਿਸੇ ਨੇ ਇਹ ਸਾਢੇ ਪੰਜ ਲੱਖ ਵਾਲਾ ਖਰੀਦਣਾ ਤਾਂ ਇਹਨਾਂ ਦੇ ਮਾਲਕ ਨਾਲ ਗੱਲ ਕਰਿਓ। ਨੰਬਰ ਆਪਦਾ ਸਹੀ ਲਾ ਲਿਓ ਜੀ ਦੇਖ ਕੇ। ਤੇ ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਤੇ ਘਰ ਦੇ ਨਾਲ ਜੀ। ਤੇ ਮਿਲਦੇ ਹਾਂ ਜੀ ਜਲਦੀ ਆਪਾਂ। ਤੇ ਐਡ ਕਰਵਾਉਣੀ ਹੈ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ। ਨੰਬਰ ਉੱਤੇ ਪੂਰੀ ਵੀਡੀਓ 'ਚ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਚੱਲਦੇ ਰਹਿੰਦੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।